ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ। ਸੋ ਸਟਾਰਟਿੰਗ ਜੇ ਆਪਾਂ ਕਹਿ ਦਈਏ, ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਵੀਡੀਓ ਚੰਗੀ ਲੱਗੀ ਹੁੰਦੀ ਤੇ ਆਪਣੇ ਫੈਮਿਲੀ ਫਰੈਂਡ ਨਾਲ ਸ਼ੇਅਰ ਕਰ ਦਿਆ ਕਰੋ ਜੀ। ਤੇ ਅੱਜ ਫੇਰ ਆਪਾਂ ਇੱਕ ਨਵੀਂ ਸਬਜ਼ੀ ਬਣਾਉਣ ਲੱਗੇ ਹਾਂ। ਸਾਡੀ ਵਾਸਤੇ ਤਾਂ ਨਵੀਂ, ਤੁਸੀਂ ਭਾਵੇਂ ਖਾਂਦੇ ਹੋਵੋਗੇ, ਅਸੀਂ ਕਿਉਂਕਿ ਸਾਉਣ ਦੇ ਮਹੀਨੇ 'ਚ ਅਸੀਂ ਸਾਰੀਆਂ ਨਵੀਆਂ ਨਵੀਆਂ ਸਬਜ਼ੀਆਂ ਬਣਾਉਣੀਆਂ। ਤੇ ਅੱਜ ਬਣਾਉਣ ਲੱਗੇ ਅਸੀਂ ਅੰਬ ਦੀ ਸਬਜ਼ੀ, ਕੱਚੀ, ਜਿਹਨੂੰ ਕੱਚੀ ਕੈਰੀ ਵੀ ਕਹਿ ਦਿੰਦੇ ਆ, ਹਿੰਦੀ 'ਚ ਕੱਚੀ ਕੈਰੀ ਬੋਲਦੇ ਨਾ, ਤੇ ਰॉ ਮੈਂਗੋ ਵੀ ਕਹਿ ਦਿੰਦੇ ਆ, ਤੇ ਸਾਡਾ ਹੈਗਾ ਕੱਚਾ ਅੰਬ। ਤੇ ਸਾਡੇ ਕੱਚੇ ਅੰਬ ਦੀ, ਇਹ ਅੰਬ ਜਿਹੜਾ ਹੈ ਨਾ ਇਹ ਬਹੁਤਾ ਖੱਟਾ ਆ ਤੇ ਨਾ ਹੀ ਬਹੁਤਾ ਮਿੱਠਾ ਆ, ਖੱਟ ਮਿੱਠਾ ਜਿਹਾ ਜਿਹਨੂੰ ਕਹਿ ਸਕਦੇ। ਤੇ ਇਹਨੂੰ ਆਪਾਂ ਇਸ ਤਰ੍ਹਾਂ ਜਿਹੜਾ ਆ ਛਿਲਕਾ ਨਹੀਂ ਇਹਦਾ, ਸਿੱਕੜ ਨਹੀਂ ਉਤਾਰਨਾ, ਇਸ ਤਰ੍ਹਾਂ ਇਹਦੇ ਪੀਸ ਕਰ ਲੈਣੇ ਆ ਸੋਹਣੇ ਸੋਹਣੇ, ਬੜਾ ਸੌਫਟ ਜਿਹਾ, ਬੜਾ ਵਧੀਆ ਕੱਟਿਆ ਜਾਂਦਾ।
ਜਿੱਦਾਂ ਉਹ ਨਹੀਂ ਹੁੰਦਾ, ਕੀ ਕਹਿੰਦੇ ਉਹਨੂੰ, ਪੀਲੇ ਰੰਗ ਦਾ ਜਿਹੜਾ
ਕੀ
ਕੀ ਆ, ਕੀ ਉਹਨੂੰ ਕੀ ਕਹਿੰਦੇ ਨੇ?
ਹਲਵਾ।
ਹਲਵਾ।
ਹਾਂ, ਬੜਾ ਵਧੀਆ, ਬੜੀ ਵਧੀਆ ਕੱਟੀ ਜਾ ਰਹੀ ਆ।
ਹਾਂਜੀ।
ਸੋ ਲਓ ਜੀ, ਇਸ ਤਰ੍ਹਾਂ ਆਪਾਂ ਇਹਨੂੰ ਸਾਰੇ ਨੂੰ ਕੱਟ ਲੈਂਦੇ ਹਾਂ ਛੋਟੇ ਛੋਟੇ ਟੁਕੜੇ, ਛੋਟੇ ਵੱਡੇ ਜਿਵੇਂ ਵੀ ਤੁਸੀਂ ਕੱਟਣਾ ਕੱਟ ਲਓ। ਲਓ ਜੀ, ਇਹ ਅੰਬ ਆਪਾਂ ਕੱਟ ਲਏ ਆ ਤੇ ਚੱਲੀਏ ਹੁਣ ਕਿਚਨ ਵੱਲ ਇਹਨਾਂ ਨੂੰ ਲੈ ਕੇ, ਤੇ ਉੱਥੇ ਇਹਨਾਂ ਨੂੰ ਛੂ ਛੜਕ ਕੜਾਈਏ ਜਾ ਕੇ ਕੜਾਈਏ।
ਬਿਲਕੁਲ ਬਿਲਕੁਲ।
ਛੂ ਛੜਕ।
ਹਾਂਜੀ।
ਲਓ ਜੀ, ਇਹ ਰੱਖ ਲਿਆ ਆਪਾਂ ਪੈਨ, ਥੋੜ੍ਹਾ ਜਿਹਾ ਤੇਲ ਪਾਉਣਾ, ਜ਼ਿਆਦਾ ਨਹੀਂ ਪਾਉਣਾ। ਤੇ ਤੇਲ ਨੂੰ ਆਪਣੀ ਕਰ ਲੈਣਾ ਗਰਮ। ਤੇ ਬਾਕੀ ਮੈਂ ਪਾਉਣ ਲੱਗੀ ਲਸਣ, ਜੇ ਤੁਸੀਂ ਲਸਣ ਨਹੀਂ ਖਾਂਦੇ ਤੇ ਨਾ ਪਾਓ। ਤੇ ਮੈਂ ਥੋੜ੍ਹੀਆਂ ਤਿੰਨ ਚਾਰ ਤੁਰੀਆਂ ਪਾ ਲਈਆਂ। ਖਾਂਦੇ ਜੇ ਤੇ ਪਾ ਲਓ, ਨਹੀਂ ਖਾਂਦੇ ਤੇ ਨਾ ਪਾਓ, ਕੋਈ ਜ਼ਰੂਰੀ ਨਹੀਂ ਹੈਗਾ ਕਿ ਲਸਣ ਪਾਉਣਾ ਹੀ ਪਾਉਣਾ।
ਜੇ ਕੱਚਾ ਖਾਓ ਤਾਂ ਸਮੈਲ ਬੜੀ ਆਉਂਦੀ ਮੂੰਹ ਚੋਂ।
ਕੌਲੀ ਲਸਣ ਦੀ ਛਿੱਲੀ ਸੀ ਤੇ ਕੌਲੀ ਮੈਨੂੰ ਲੱਗਦਾ ਤੁਸੀਂ ਤੇ ਮੰਮੀ ਤੇ ਗੁਰਪ੍ਰਤਾਪ ਜੀ ਖਾ ਗਏ। ਹਾਂਜੀ, ਕਿਉਂ ਖਾਧੀ ਕਿ ਨਹੀਂ?
ਜੀ, ਪਰ ਮੈਂ ਭਾਬੀ ਜੀ ਇੱਕੋ ਹੀ ਖਾਧੀ ਆ, ਇੱਕ ਦਿਨ 'ਚ ਇੱਕੋ ਹੀ ਤੂਰੀ ਖਾਧੀ ਆ।
ਲੱਕੜ ਦੀ ਨਾ ਇੱਥੇ ਸੀਗੀ ਮੈਨੂੰ ਪਤਾ।
ਹੂੰ।
ਲਓ ਜੀ, ਇਹਨੂੰ ਥੋੜ੍ਹਾ ਹਲਕਾ ਜਿਹਾ ਭੁੰਨ ਲਿਆ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਦੋ ਪਿਆਜ਼ ਕੱਟੇ ਹੋਏ। ਇਹ ਅੰਬ ਦੀ ਸਬਜ਼ੀ ਵੀ ਕਈ ਤਰੀਕੇ ਨਾਲ ਬਣਾਉਂਦੇ, ਕਈ ਇਹਨੂੰ ਨਾ ਉਹ ਕਈ ਲੋਕ ਇਹਨੂੰ ਉਬਾਲ ਕੇ ਬਣਾਉਂਦੇ ਆ ਹਨਾ, ਤੇ ਅਸੀਂ ਜਿਹੜਾ ਕਈ ਛਿੱਲ ਕੇ ਵੀ ਬਣਾਉਂਦੇ ਆ, ਤੇ ਆਪਾਂ ਜਿਹੜੇ ਇਸ ਤਰ੍ਹਾਂ ਹੀ ਬਣਾਉਣ ਲੱਗੇ ਆ। ਬਸ ਇਹ ਪਿਆਜ਼ ਭੁੱਜਣ ਡਿਆ, ਪਿਆਜ਼ ਦੇ ਨਾਲ ਹੀ ਆਪਾਂ ਜਿਹੜੇ ਆ ਮਸਾਲੇ ਪਾ ਲੈਣੇ ਆ। ਇਹਦੇ 'ਚ ਜਿਹੜਾ ਆ ਮੇਥਰੇ ਜ਼ਰੂਰ ਪੈਂਦੇ ਆ। ਆਲੂ ਪਾਤੇ ਜੀ ਮੇਥਰੇ।
ਮੇਥਰੇ ਕਿਹੜੀ ਸ਼ੀਸ਼ੀ 'ਚ ਨੇ?
ਤੰਦੂਰੀ ਸੌਸ 'ਚ।
ਜਿਹੜੀ ਜਿਹੜੀਆਂ ਚ ਲੋਕੀ ਪੰਜਾਬੀ ਜਿਹੜੇ ਚ ਪਾਉਂਦੇ ਆ। ਇਹ ਪਾਤੀ ਥੋੜੀ ਜਿਹੀ ਸੌਂਫ। ਸੌਂਫ ਦਾ ਜਿਹੜਾ ਸਵਾਦ ਬੜਾ ਮਿੱਠਾ ਮਿੱਠਾ ਜਿਹਾ ਹੁੰਦਾ, ਵਧੀਆ ਲੱਗਦਾ।
ਇਹ ਕਿਹੜੀ ਸ਼ੀਸ਼ੀ 'ਚ ਆ?
ਮੈਂ ਤੁਹਾਨੂੰ ਦੱਸਿਆ, ਜਿਹੜੇ ਪੰਜਾਬੀ ਕੋਈ ਡੱਬੀ ਛੱਡਦੇ ਨਹੀਂ ਆ। ਹਾਂ, ਤੇ ਇਹ ਪਾ ਦਿੱਤੀ ਆਪਾਂ ਥੋੜੀ ਜਿਹੀ ਕਲੌਂਜੀ।
ਹਾਂ, ਠੀਕ ਹੈ ਜੀ। ਹਾਂ, ਠੀਕ ਹੈ ਜੀ।
ਪੰਜਾਬੀ ਕੋਈ ਡੱਬੀ ਨਹੀਂ ਛੱਡਦੇ, ਜਿਹੜੀ ਲੱਭਦੇ ਉਹਦੇ 'ਚ ਦੇਣੀ, ਕਿਉਂਕਿ ਅਸੀਂ ਤੇ ਘਰ ਦੇ ਵਿੱਚ ਤੇ ਜਿੰਨਾ ਦੁਕਾਨ ਤੇ ਸੌਦਾ ਹੁੰਦਾ ਓਨਾ ਸਾਰਾ ਰੱਖਣਾ। ਇਹ ਥੋੜੀ ਵੀ ਇੱਕ ਕਿਹੜਾ ਮਸਾਲਾ ਨਹੀਂ ਘਰ 'ਚ ਹੈਗਾ, ਨਾ ਲਓ ਵੀ ਆਹ ਮਸਾਲਾ ਨਹੀਂ ਹੈਗਾ ਸਾਡੇ ਘਰ 'ਚ। ਹਰ ਚੀਜ਼ ਲੱਭੂਗੀ ਇੱਥੋਂ। ਲਓ ਜੀ, ਇਹਨਾਂ ਨੂੰ ਆਪਾਂ ਭੁੰਨ ਲੈਂਦੇ ਆ।
ਜੇ ਨਹੀਂ ਹੋਏਗਾ ਤੇ ਮੰਮੀ ਲੈ ਆਣਗੇ।
ਤੇ ਕਿਹੜਾ? ਅੱਛਾ, ਹਾਂ ਠੀਕ ਆ। ਉਹ ਕਿੱਥੇ ਗਿਆ? ਇੱਥੇ ਹੀ ਉਹ। ਲਓ ਜੀ, ਪਿਆਜ਼ ਭੁੱਜ ਗਏ ਆ, ਮਸਾਲੇ ਵੀ ਨਾਲ ਭੁੱਜ ਗਏ।
ਭੁੱਜ ਗਿਆ ਪਿਆਜ਼।
ਹੁਣ ਆਪਾਂ ਇਹਦੇ 'ਚ ਪਾਵਾਂਗੇ ਥੋੜਾ ਜਿਹਾ ਧਨੀਆ ਪਾਊਡਰ। ਇਹ ਪੈ ਗਿਆ ਜੀ ਧਨੀਆ, ਪੀਸਿਆ ਹੋਇਆ ਧਨੀਆ, ਨਮਕ ਸ਼ਮਕ ਸਵਾਦ ਅਨੁਸਾਰ, ਥੋੜੀ ਸੀ ਦੇਗੀ ਮਿਰਚ, ਨਾਲ ਹੀ ਦੋ ਹਰੀਆਂ ਮਿਰਚਾਂ ਪਾਤੀਆਂ, ਥੋੜੀ ਜਿਹੀ ਲਾਲ ਮਿਰਚ, ਮੈਂ ਮੈਂ ਘੱਟ ਹੀ ਪਾਉਂਦੀ, ਥੋੜੀ ਜਿਹੀ ਕਾਲੀ ਮਿਰਚ।
ਸਵਾਦ ਅਨੁਸਾਰ।
ਤੇ ਹੁਣ ਪਾ ਦਾਂਗੇ ਮੇਨ ਹਲਦੀ। ਹਲਦੀ ਤੋਂ ਬਗੈਰ ਤਾਂ ਫਿਰ ਗੱਲ ਨਹੀਂ ਨਾ ਬਣਦੀ, ਕਲਰ ਤੇ ਸਾਰਾ ਹਲਦੀ ਨੇ ਦੇਣਾ ਹੁੰਦਾ। ਕਿਉਂ?
ਜੀ ਬਿਲਕੁਲ।
ਹਲਦੀ ਦੇ ਫਾਇਦੇ ਵੀ ਆ, ਹੱਡੀਆਂ ਦੀ ਮਜ਼ਬੂਤ ਕਰਦੀ ਹੱਡੀਆਂ ਨੂੰ, ਹੱਡੀਆਂ ਦੇ ਸਰੀਰ ਲਈ ਵੀ ਚੰਗੀ ਹੈ, ਸੌ ਰੋਗ ਕੱਟਦੀ ਹੈ।
ਬਹੁਤ ਲਓ ਜੀ, ਸੌ ਰੋਗ ਕੱਟਦੀ ਜੀ ਹਲਦੀ। ਆ ਲਓ ਜੀ, ਹੁਣ ਪਾ ਦਾਂ ਲੱਗੇ ਅਸੀਂ ਵਿੱਚ ਹੀ ਅੰਬ। ਸੌਖਾ ਜਿਹਾ ਤਰੀਕਾ, ਝਟਪਟ ਬਣ ਜਾਂਦੀ ਆ, ਬਣਾ ਕੇ ਵੇਖਿਓ। ਚਲੋ ਤੁਹਾਨੂੰ ਖਾ ਕੇ ਵੀ ਦੱਸਾਂਗੇ, ਬਣਾ ਕੇ ਖਾ ਕੇ ਸਭ ਕੁਝ ਕਰਕੇ ਦੱਸਦੇ ਆ ਕਿਵੇਂ ਦੀ ਬਣੂਗੀ। ਇਹਨੂੰ ਸਾਰੇ ਨੂੰ ਮਿਕਸ ਕਰ ਲਈਏ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਨਾ ਪਾਣੀ ਐਡ ਕਰ ਦੇਣਾ।
ਮੰਮੀ ਖੜਾਕ ਬਹੁਤ ਕਰਦੇ।
ਲਓ ਜੀ, ਹੁਣ ਆਪਾਂ ਇਹਨੂੰ ਜਿਹੜਾ ਨਾ ਸੌਫਟ ਹੋਣ ਤੱਕ, ਜਿੰਨੀ ਦੇਰ ਸੌਫਟ ਨਹੀਂ ਹੁੰਦੇ ਉਨੀ ਦੇਰ ਆਪਾਂ ਇਹਨੂੰ ਪਕਾਉਣਾ ਹੈ ਚੰਗੀ ਤਰ੍ਹਾਂ, ਕਿ ਇਹ ਪੂਰੇ ਜਿਹੜਾ ਚੰਗੀ ਤਰ੍ਹਾਂ ਗਲ ਜਾਣ। ਤੇ ਬਾਕੀ ਮਸਾਲੇ ਆਪਾਂ ਬਾਅਦ ਚ ਪਾਉਣੇ।
ਹੁਣ ਸਿਮ ਤੇ ਰੱਖ ਕੇ ਪਕਾਓਗੇ
ਨਹੀਂ ਨਹੀਂ, ਫੁੱਲ ਤੇ ਪਕਾਵਾਂਗੇ ਜੀ, ਢੱਕ ਕੇ।
ਕਿ ਫੁੱਲ ਤੇ? ਅੱਛਾ।
ਹਿੰਦੀ ਬੋਲਣ ਲੱਗੀ ਹਾਂ, ਢੱਕ ਕੇ ਇਸਕੋ। ਇਹਨੂੰ ਢੱਕ ਕੇ ਪਕਾ ਲਾਂਗੇ, ਵਿੱਚੋਂ ਵਿੱਚੋਂ ਵੇਖਦੇ ਵੀ ਰਵਾਂਗੇ। ਇਹ ਨਹੀਂ ਢੱਕ ਕੇ ਸੌਂ ਹੀ ਜਾਣਾ, ਇਹਨੂੰ ਹਿਲਾਉਣਾ ਵੀ ਹੈਗਾ ਆ, ਵੇਖਣਾ ਵੀ ਹੈਗਾ ਵਿੱਚ।
ਹੂੰ, ਠੀਕ ਹੈ ਜੀ।
ਇਹ ਵੀ ਸਾਡੇ ਘਰ ਪਹਿਲੇ ਦਿਨ ਹੀ ਬਣੀ ਜੇ ਸਬਜ਼ੀ। ਲਓ ਜੀ, ਇਹਨੂੰ ਵੇਖੀਏ, ਵਿਚਾਰੀ ਰਿੱਝ ਰਿੱਝ ਕਮਲੀ ਹੋ ਗਈ ਆ।
ਅਜੇ ਚੰਗੀ ਤਰ੍ਹਾਂ ਸੌਫਟ ਨਹੀਂ ਹੋਏ, ਅਜੇ ਗਲਣੇ ਆ, ਵਿੱਚੋਂ ਥੋੜਾ ਜਿਹਾ ਕੱਚਾ ਜਿਹਾ ਕੰਮ ਹੋਏ, ਥੋੜੇ ਸਖਤ ਨੇ ਅਜੇ।
ਸਖਤ ਨੇ, ਹਾਂਜੀ।
ਤੇ ਥੋੜੀ ਦੇਰ ਆਪਾਂ ਹੋਰ ਪਕਾਵਾਂਗੇ ਇਹਨੂੰ।
ਹੂੰ।
ਲਓ ਜੀ, ਸਬਜ਼ੀ ਸਾਡੀ ਇਹ ਵੀ ਬਣ ਗਈ ਹੈ, ਗਲ ਗਏ ਨੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ, ਜਾਂ ਤੁਸੀਂ ਪਾ ਲਓ ਖੰਡ ਜੇ ਖੰਡ ਪਸੰਦ ਕਰਦੇ ਜੇ, ਨਹੀਂ ਤੇ ਪਾ ਲਓ ਗੁੜ। ਤੇ ਸਾਨੂੰ ਨਾ ਜ਼ਿਆਦਾ ਪਾਉਣ ਦੀ ਲੋੜ ਨਹੀਂ, ਕਿਉਂਕਿ ਸਾਡੇ ਅੰਬ ਜਿਹੜੇ ਆ, ਹਾਏ ਹਾਏ, ਅੰਬ ਜਿਹੜੇ ਸਾਡੇ ਬਹੁਤੇ ਖੱਟੇ ਨਹੀਂ ਸੀ, ਮਤਲਬ ਖੱਟ ਮਿੱਠੇ ਜਿਹੇ ਸੀ। ਤੇ ਆਪਾਂ ਹੁਣ ਇਹਦੇ 'ਚ ਪਾਉਂਦੇ ਹਾਂ ਗੁੜ। ਲਓ ਜੀ, ਇਹ 'ਚ ਪਾ ਦੇਣ ਲੱਗੇ ਅਸੀਂ ਗੁੜ। ਮੇਰੇ ਕੋਲ ਪੀਸੀ ਹੋਈ ਸ਼ੱਕਰ ਜੀ ਹੈਗੀ ਆ, ਉਹ ਪਾ ਦੇਣੀ ਆ। ਜੇ ਜ਼ਿਆਦਾ ਖੱਟੇ ਆ ਤੇ ਜ਼ਿਆਦਾ ਪਾ ਲਓ, ਨਹੀਂ ਤੇ ਤੁਸੀਂ ਇੰਨੇ ਕੁ ਪਾ ਲਓ। ਮੈਂ ਥੋੜ੍ਹੀ ਪਾਈ ਆ। ਹੁਣੇ ਆਪਾਂ ਇੱਧਰ, ਹਾਂ, ਤੇ ਬਸ ਇਹਨੂੰ ਇੱਕ ਉਬਾਲਾ ਆ ਜੇ ਤੇ ਫਿਰ ਆਪਾਂ ਇਹਨੂੰ ਕਰਦੇ ਹਾਂ ਬੰਦ।
ਕਿਉਂਕਿ ਸਾਡੇ ਇੰਨੇ ਖੱਟੇ ਨਹੀਂ ਨਾ ਹੈਗੇ। ਹੂੰ।
ਲਓ ਜੀ, ਨਹੀਂ ਕੋਈ ਸਬਜ਼ੀ ਲੱਭਦੀ ਤੇ ਅੰਬ ਦੀ, ਅੰਬ ਤੇ ਹੈਗੇ ਨਾ ਬਾਜ਼ਾਰ 'ਚ ਬੜੇ, ਉਹਦੀ ਸਬਜ਼ੀ ਬਣਾ ਲਓ।
ਸੱਚੀ ਗੱਲ ਹੈ। ਨਾਲੇ ਅਲੱਗ ਡਿਸ਼।
ਹਾਂ, ਅਲੱਗ।
ਪ੍ਰਾਹੁਣਿਆਂ ਨੂੰ ਖਵਾਓ।
ਕਿਹੜੇ ਪ੍ਰਾਹੁਣਿਆਂ ਨੂੰ?
ਜਿਹੜੇ ਵੀ ਆਉਂਦੇ ਆ।
ਠੀਕ ਹੈ, ਗੁਰਜੀਤ ਨੇ ਤੇ ਕਹਿਣਾ ਮੈਨੂੰ ਬਣਾ ਕੇ ਦਿਓ ਭਾਬੀ ਜੀ, ਜਿਹੜੀ ਆਹ ਬਣਾਈ ਆਹ ਮੇਰੇ ਲਈ ਬਣਾਓ। ਹਾਂ, ਲਓ ਤੁਸੀਂ ਚੈੱਕ ਕਰੋ ਹਾਂ ਕਿਵੇਂ ਆ, ਤੁਸੀਂ ਖਾਓ। ਮੈਂ ਨਾ ਹਮੇਸ਼ਾ ਕਦੀ ਵੀ, ਜਾਂ ਮੈਨੂੰ ਦੇ ਦਿਓ ਆਹ।
ਜੀ ਜੀ। ਲੂਣ ਮਿਰਚ ਜਿਹੜਾ ਕਦੀ ਨਹੀਂ ਆਪ ਚੈੱਕ ਕਰਦੇ।
ਮੈਂ ਕਦੀ ਲੂਣ ਮਿਰਚ ਵੈਸੇ ਤੇ ਨਾ ਬਾਬਾ ਜੀ ਦੀ ਬੜੀ ਕਿਰਪਾ
ਹੂੰ।
ਕਿ
ਸੱਚੇ ਪਾਤਸ਼ਾਹ।
ਸੱਚੇ ਪਾਤਸ਼ਾਹ ਦੀ ਕਿ ਜਿਹੜੀ ਵੀ ਚੀਜ਼ ਬਣਾਓ ਉਹਦਾ ਵੀ ਠੀਕ ਹੁੰਦਾ। ਸਾਡੇ ਘਰ 'ਚ ਕੋਈ ਲੂਣ ਘੱਟ ਨੂੰ ਤੋਂ ਕਿਸੇ ਨੇ ਨਹੀਂ ਬੋਲਣਾ ਵੀ ਘੱਟ ਆ, ਵੱਧ ਹੋ ਗਿਆ ਤਾਂ ਉਹ ਤੋਂ ਸ਼ਾਇਦ ਧਮਾਕਾ ਹੋ ਜੇ, ਨਹੀਂ ਤੇ ਘੱਟ ਲੂਣ ਨੂੰ ਕੋਈ ਨਹੀਂ ਕਹਿੰਦਾ। ਮਿਰਚ ਨਹੀਂ ਪਈ ਕੋਈ ਗੱਲ ਨਹੀਂ, ਤੇਲ ਕਾ ਤੇਲ ਨਹੀਂ ਪਿਆ ਕੋਈ ਗੱਲ ਨਹੀਂ। ਵਾਹ ਹੋ ਗਈ, ਵਾਹ ਵਾਹ ਹੋ ਗਈ ਕਿਆ।
ਮੈਂ ਕਿਹਾ ਏਦਾਂ ਲੱਗਦਾ ਜਿਵੇਂ ਆਲੂਆਂ ਦੀ ਸਬਜ਼ੀ ਬਣੀ ਹੁੰਦੀ ਹੈ।
ਅੱਛਾ, ਖੱਟੀ ਮਿੱਠੀ ਆ ਜਾਂ ਇਸ ਤਰ੍ਹਾਂ ਹੀ ਆ?
ਖੱਟੀ ਮਿੱਠੀ ਆ।
ਅੱਛਾ ਕਿਆ ਜੀ। ਲਓ ਜੀ, ਸਾਡੇ ਘਰ ਤੇ ਮੈਂ ਗੁੜ ਘੱਟ ਪਾਇਆ, ਪਾਵਾਂ ਗੁੜ ਫਿਰ?
ਖੱਟੀ ਹੈਗੀ ਆ, ਮਿੱਠੀ ਘੱਟ ਆ। ਨਹੀਂ ਨਹੀਂ ਨਹੀਂ, ਠੀਕ ਆ, ਬਿਲਕੁਲ ਬਹੁਤ ਹੀ ਵਧੀਆ।
ਨਹੀਂ, ਜੇ ਤੁਸੀਂ ਕਹਿੰਦੇ ਤਾਂ ਪਾ ਲੈਂਦੇ ਹਾਂ। ਪਰ ਇਹ ਹੈ ਕਿ ਸਬਜ਼ੀਆਂ ਤੇ ਬਣਾ ਲਈਦੇ ਤੇ ਇਸ ਤਰ੍ਹਾਂ ਨਹਾ ਲਈਦਾ ਫਿਰ ਸਬਜ਼ੀਆਂ ਦੇ ਨਾਲ ਬਣਾਉਂਦੇ ਬਣਾਉਂਦੇ ਬੜੀ ਬੁਰੀ ਹਾਲਤ ਹੁੰਦੀ ਜੇ ਗਰਮੀ 'ਚ। ਅਸੀਂ ਐਡੀ ਮਿਹਨਤ ਨਾਲ ਆਇਆ, ਵੇਖੋ ਰੈਸਪੀ ਬਣਾਈ ਤੇ ਤੁਸੀਂ ਵੇਖੀ ਨਾ ਤੇ ਫਿਰ ਫਾਇਦਾ ਕੀ ਹੈ?
ਸੱਚ ਜੀ।
ਪਲੀਜ਼ ਰੱਬ ਦਾ ਵਾਸਤਾ ਸਾਡੀ
ਰੱਬ ਦਾ ਵਾਸਤਾ,
ਸਾਡੀ ਕੁਕਿੰਗ ਵਾਲੀ ਵੀਡੀਓ ਹਾਂ ਬਣਾ ਹਾਂ ਬਣਾਇਓ, ਸਵਾਦ ਬਣੀ ਆ ਵੀ ਮੈਂ ਤਾਂ ਨਹੀਂ ਖਾਧੀ, ਇੱਧਰ ਸਾਹਮਣੇ ਤੁਹਾਡੇ ਸਾਹਮਣੇ ਖਾਧੀ ਜਾ ਰਹੀ ਹੈ, ਕਹਿੰਦੇ ਬਹੁਤ ਸਵਾਦ ਆ।
ਰੱਬ ਦਾ ਵਾਸਤਾ, ਤੁਸੀਂ ਬਣਾਇਓ ਜ਼ਰੂਰ, ਖਾਇਓ ਜ਼ਰੂਰ।
ਸੋ ਬਾਕੀ ਆਪਾਂ ਸਾਰਿਆਂ ਨੂੰ ਪੁੱਛਾਂਗੇ ਕਿਵੇਂ ਦੀ ਰਹੀ ਸਬਜ਼ੀ ਸਾਡੀ।
ਸੱਚੀ ਬਹੁਤ ਸਵਾਦ ਆ। ਨਹੀਂ, ਜੇ ਤੁਹਾਨੂੰ ਕਿਸੇ ਨੂੰ ਵਿਸ਼ਵਾਸ ਨਹੀਂ ਤੇ ਥੋੜਾ ਜਿਹਾ ਹੀ ਅੰਬ ਲੈ ਕੇ ਬੇਸ਼ੱਕ ਬਣਾ ਲਿਓ, ਪਰ ਸੱਚੀ ਬਹੁਤ ਸਵਾਦ ਬਣੀ ਆ।
ਹਾਂ, ਸਵਾਦ ਬਣੀ ਕਹਿੰਦੇ। ਸੋ ਰੈਸਪੀ ਚੰਗੀ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਮਿਲਦੇ ਹਾਂ ਜੀ ਕੱਲ ਨੂੰ ਕਿਸੇ ਨਵੀਂ ਵੀਡੀਓ ਨਾਲ।
ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਵਾਹਿਗੁਰੂ।